ਗੱਡੀ ਡੱਕ, ਮੈਂ ਨਾ ਤੈਨੂੰ ਸੁਣਦਾ ਨਹੀਂ ਕਰੀ।
ਗੱਡੀ ਰੋਕ ਓਏ।
ਉਤਰ ਕੇ ਮਾਰੋ, ਫੜੋ ਇਹਨਾਂ ਨੂੰ। ਕਿੱਥੇ ਚੱਲ ਜਾਏਗਾ ਪੁੱਤ? ਜਾਏਗਾ ਕਿੱਥੇ? ਵਰਨਾ ਵਾ ਤੇਰੀ ਮਾਸੀ।
ਦੱਸ ਦੇ ਭੈਣ ਦੇ ਗੱਲ।
ਓਏ, ਇਹਨੂੰ ਬਣਾ ਇਹਦੀ ਵੀਡੀਓ। ਰੋਕ ਯਾਰ ਗੱਡੀ।
ਆਂਦੇ ਆ ਕਿਰਤੋਂ ਆਂਦੇ ਆ।
ਬੰਦੇ ਕਰਤੋਂ ਵਾਲਦੇ।
ਕਿਰਤੋਂ ਆਂਦੇ, ਗੱਜੀ ਡੱਕ ਲਾ।
ਯਾਰ ਕੁਝ ਨਹੀਂ ਹੁੰਦਾ, ਡੱਕ ਲੈ ਯਾਰ।
ਆਵੇ ਆਵੇ ਕਿਰਤੋਂ।
ਉਹ ਵੇ ਬੁਆ ਬਾਰੀ ਖੋਲਣੀ ਲੜਦੇ।
ਰੋਕ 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 ਲਾ, ਰੋਕ ਲਾ।
ਆਵੇ ਭੈਣ ਹੋਈ ਆ।
ਉਹ ਭੈਣ ਹੋਈ ਆ ਯਾਰ।
ਟਰਾਲੀ ਉਤਰਨੀ ਛੇਤੀ।
ਇਹਦਾ ਦਾ ਕੰਮ ਨਕਬਾ ਮਰਾਣੇ ਚਲੇ ਗਈ ਹੋਊਗੀ।
ਬਸ ਵੱਡੇ ਰੋਡ ਤੇ ਵੇਖ।
ਅਸੀਂ ਉਧਰੋਂ ਤੇ ਹੁਣ ਵੇ- ਵੇਂਦੇ ਆਏ ਸੀ ਮਰਾਣੇ ਅੱਡੇ ਥਾਣੀ।
ਕਿੱਥੋਂ ਆਏ ਤੁਸੀਂ ਮੁੜ ਕੇ?
ਮਰਾਣੇ ਅੱਡੇ ਤੋਂ ਵਾਪਸ ਆਏ ਆ।
ਉਹ ਤੁਸੀਂ ਮਰਾਣੇ ਆ ਗਏ ਨਾ।
ਹਾਂਜੀ।
ਜਿਹੜਾ
ਨਹੀਂ ਰਾਜ, ਫਿਰ ਏਡੀ ਦੂਰ ਨਹੀਂ ਗਈ ਜਨਾਨ।
ਉਹ ਬੜੀ
ਇੱਥੇ
ਕੀ ਨਾ ਹੋਵੇ ਕਿਤੇ ਕੁੜੀ ਇਹੋ ਹੀ ਆ।
ਵੀਡੀਓ ਕਰ।
ਇਹੋ ਹੀ ਇਹੋ ਹੀ ਆ ਉਧਰ
ਕੁੜੀ ਇਹੋ ਆ ਸੰਜਗੀ ਵੀਰ।
ਵੀ ਗੱਡੀ ਡੱਕ ਵੀਰੇ,
ਬੜੀ ਟਕਾ ਟਕਾ ਗੱਡੀ ਇਹਦੀ।
ਗੱਡੀ ਡੱਕੋ,
ਗਏ ਹੋਏ ਹੋ।
ਗੱਡੀ ਡੱਕ। ਮੈਂ ਨਾ ਤੈਨੂੰ ਸੁਣਦਾ ਨਹੀਂ ਕਰੀ।
ਗੱਡੀ ਰੋਕ ਓਏ।
ਉਤਰ ਕੇ ਮਾਰੋ, ਫੜੋ ਇਹਨਾਂ ਨੂੰ। ਕਿੱਥੇ ਚੱਲ ਜਾਏਗਾ ਪੁੱਤ? ਜਾਏਗਾ ਕਿੱਥੇ? ਵਰਨਾ ਵਾ ਤੇਰੀ ਮਾਸੀ।
ਦੱਸ ਦੇ ਭੈਣ ਦੇ ਗੱਲ।
ਓਏ, ਇਹਨੂੰ ਬਣਾ ਇਹਦੀ ਵੀਡੀਓ। ਰੋਕ ਯਾਰ ਗੱਡੀ।
ਜੱਗੀ ਧਿਆਨ ਨਾਲ। ਜੱਗੀ ਰਾਤ ਫੜਨਾ ਵੱਜ।
ਕਿੱਥੇ ਜਾਏਗਾ? ਚੱਲ ਪੁੱਤ,
ਜੱਗੀ ਨੂੰ ਸਿਆਣ ਮਾਰ ਦੇ ਧਿਆਨ ਨਾਲ।
ਡਾਕੇ ਦੀ ਗੱਡੀ। ਇਹਨਾਂ ਕੁੜੀ ਭਾਈ ਯਾਰ ਇਹ ਵਿੱਚ ਨਾ।
ਨਹੀਂ ਜਾਣ ਤੋਂ ਮਗਰ ਕਿੱਥੇ ਜਾਂਦੇ ਆ?
ਆਹੋ, ਜਾਣ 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 ਦੇ ਕਿੱਥੇ ਹੁੰਦੇ ਆ?
ਜਾਂ ਦੇ ਮਗਰ ਜਾਣ ਦੇ ਕਿਸੇ ਦਾ ਕੋਠ ਦਾ ਮਗਰ ਜਾਣ ਦੇ।
ਜਾਣ ਦੇ ਕਿੱਥੇ ਹੁੰਦੇ ਆ? ਇਹਨਾਂ ਕੁੜੀ ਭਾਈ, ਇਹਨਾਂ ਇਹਨਾਂ ਭਾਈ ਇਹ ਦੋ ਨੰਬਰ ਦੇ ਬੰਦੇ ਜੇ।
ਹਾਂ, ਮਗਰ ਜਾਣ ਤੋਂ ਇਹਨਾਂ ਦੇ।
ਹਾਂ, ਜਾਣ ਦੇ।
ਕੋਈ ਨਹੀਂ ਸਲੋਣੀ ਵਾਲੀ।
ਇਹ ਤਾਂ ਖਲੋਣੀ ਵਾਲੀ ਆ, ਇਹ ਕਿੱਥੇ ਪੰਗਾ ਲੈ ਲੂ।
ਕੋਈ ਕੋਈ ਜੱਗੀ ਧਿਆਨ ਨਾਲ, ਜੱਗੀ ਧਿਆਨ ਤੂੰ ਮਾਰਦਾ ਦੀ ਉਹ।
ਆਹੋ, ਇਹਨਾਂ ਭੱਜਣਾ ਜੇ, ਇਹਨਾਂ ਭੱਜਣਾ ਜੇ, ਭੱਜਣਾ।
ਜੱਗੀ ਆਪ ਹੀ ਗੱਡੀ ਤੂੰ ਮਾਰ।
ਹਾਂ, ਕੁੜੀ ਆਪਾਂ ਵੇਖ ਲਈ ਨਾ।
ਇਹ ਕੁੜੀ ਵੇਖ ਲਈ ਉਹਨਾਂ ਨੇ।
ਓਹੋ ਓਹੋ ਓਹੋ, ਕੁੜੀ ਆਵੇ ਚੁੰਨੀ ਨਾਕੇ ਤੇ ਨਾਕੇ
ਆਹੋ, ਆ ਸੰਗ ਜੀ ਆ ਗੱਡੀ ਐਸੀ ਨਾ, ਕੁੜੀ ਮੈਂਟਲੀ ਅਪਸੈਟ ਸੀ ਕੋਈ। ਇਧਰ ਇਹ ਕਰ ਮੇਰੇ ਨੂੰ। ਕੁੜੀ ਕੋਈ ਮੈਂਟਲੀ ਅਪਸੈਟ ਸੀਗੀ ਆ।
ਮੱਗੇ ਵੇਖੋ ਅੱਗੇ।
ਅਸੀਂ ਉਹਨੂੰ ਲੈਣ ਜਾ ਰਹੇ ਆ ਤੇ ਇਹਨਾਂ ਨੇ ਗੱਡੀ 'ਚ ਕੁੜੀ ਬਿਠਾਈ ਆ ਮੈਂਟਲੀ ਅਪਸੈਟ, ਤੇ ਸਾਨੂੰ ਵੇਖ ਕੇ ਗੱਡੀ ਭਜਾ ਲਈ ਆ। ਕਿੰਨੀ ਕੁ ਭਜਾਉਣਗੇ? ਗ- ਗਰੇ ਬਾਰੀ ਖੋਲ
ਜੱਗੀ ਧਿਆਨ ਨਾਲ ਗੱਡੀ ਮੇਰੇ।
ਯਾਰ। ਕੋਈ ਗੱਲ ਨਹੀਂ। ਹਾਂ ਭੈਣ ਚੋ, ਨਾਲ ਨਾਲ ਹੀ ਰੱਖਦੇ ਆ। ਉਹਨੇ ਕਿਹਾ
ਸਲੋ ਜਾ, ਸਲੋ ਜਾ, ਭਜਾ ਲੈ।
ਕਿੱਧਰ ਜਾਂਦੇ ਆ?
ਬਿਨਾ ਲੈਂਦੇ ਹਵੇ ਨਾਕਾ ਅੱਗੇ ਨਾਕਾ ਵਾ।
ਕਿੱਧਰ ਜਾਂਦੇ ਆ? ਨਾਕਾ ਅੱਗੇ।
ਨਾਕੇ ਤੇ ਰਕਾਈਏ ਆ ਜੇ ਪੁਲ ਟੱਪ ਗਈ ਨਾ, ਪੁਲ ਚੜ੍ਹ ਲਈਏ ਨਾ, ਫਿਰ ਨਾਕੇ ਤੇ ਆ ਤਾਜ ਵੀ ਤੇ ਬੰਦੇ ਉਦੋਂ ਭਾਈ
ਆਹੋ। ਓਏ, ਅਗਲੇ ਬੰਨੇ ਕਿਹਨੂੰ ਫੋਨ ਲਾਏ? ਓਏ, ਅਗਲੇ ਬੰਨੇ ਕਿਹਨੂੰ ਫੋਨ ਲਾਏ ਯਾਰ?
ਨਾਕੇ ਦੇ ਪੁਲ ਥਾਣੇ ਫੋਨ ਲਾ ਲੋ।
ਨਾਕੇ ਨੰਬਰ ਹੈਗਾ ਕੋਈ? ਨਾਕੇ ਦੇ ਫੋਨ ਲਾ।
ਆਹੋ, ਸੌ ਨੰਬਰ ਤੇ ਫੋਨ ਲਾ ਯਾਰ, ਸੌ
ਲਾ ਦੇ ਲਾ ਦੇ। ਜੱਗੀ ਧਿਆਨ
ਆਓ ਹਾਂ, ਹੁਣ ਖਲੋ
ਨੰਬਰ ਤੇ ਫੋਨ ਲਾ।
ਜੱਗੀ ਅੱਗ ਲਾ ਕੇ ਕੁੜੀ ਗੱਡੀ
ਖਲੋ ਜਾਣੀ ਗੱਡੀ।
ਗੱਡੀ ਖਲੋ ਜਾਣੀ ਇਹਦੀ।
ਜੱਗੀ ਕੋਲ ਗੱਡੀ ਭੈਣ ਦੇ ਕਿਤੇ ਉਹ ਨਾ ਡਰ ਗਏ ਹੋਣ ਵੀ ਆਪਣੇ ਮਗਰ ਬੰਦੇ ਲੱਗ ਗਏ ਆ।
ਆਹੋ,
ਆਹੋ,
ਕਦੇ ਇਹੋ ਚੱਕਰ ਨਾ ਹੋਵੇ ਜੱਗੀ।
ਕੋਈ ਗੱਲ ਨਹੀਂ ਯਾਰ, ਲਾਗੇ ਤੇ ਫਿਰ ਕੀ ਆ।
ਕੋਈ ਉਹਨਾਂ ਦੀ ਆਪਦੀ ਹੋਵੇ।
ਉਹਨਾਂ ਦੱਸਣ ਦਾ ਵੀ ਹੱਕ ਆ ਨਾ, ਦੱਸਣ ਅਸੀਂ ਥੱਲੇ ਮੋੜ ਦੇ ਥੱਲੇ।
ਆਹੋ।
ਓ ਬੱਲੇ, ਕੋਲਾ ਹੀ ਬੜਾ ਖੁੱਲ੍ਹਾ ਤੈਨੂੰ ਮਗਰ।
ਇਹਨਾਂ ਕੁੜੀ ਯਾਰ, ਕੁੜੀ ਉਹ ਤੁਸੀਂ ਪਛਾਣੀ ਨਹੀਂ ਆ?
ਨਹੀਂ, ਉਹ ਹੀ ਆ।
ਹੱਦ ਹੋ ਗਈ ਯਾਰ ਇਹਦੀ ਯਾਰ, ਡੱਕਦਾ ਕਿਉਂ ਨਹੀਂ ਗੱਡੀ ਇਹ?
ਉਹਨੇ ਕੋਨੇ ਹੁਣ ਇੱਥੋਂ ਇੱਥੋਂ ਹੌਲੀ ਹੋ ਜਾਂਦੀ।
ਇੱਥੇ ਉਤਰੋ ਉਤਰੋ ਉਤਰੋ, ਛਾਲ ਮਾਰ ਇਹਨੇ।
ਧਿਆਨ ਨਾਲ, ਧਿਆਨ ਨਾਲ, ਧਿਆਨ ਨਾਲ ਜੱਗੀ, ਤੂੰ ਖਲੋ
ਉਹ ਭਰਾਵਾ ਡੱਕ ਲਾ ਗੱਡੀ। ਆਈ ਇੱਕ ਕਮਾਲ ਹੋ ਗਈ, ਇਹਨੂੰ ਬਸ ਸਾਲਾ ਗੱਡੀ ਦੇ ਨਾਲ ਭਜਾ ਲੇਗਾ
ਯਾਰ, ਉਲਟ ਨਾ ਮਤਲਬ ਨਿਕਲ ਜੇ ਭੈਣ ਜਦ ਦੇ
ਯਾਰ। ਕੋਈ ਗੱਲ ਨਹੀਂ ਆ,
ਬਾਬਿਆ
ਆਹੋ,
ਕੋਈ ਗੱਲ ਨਹੀਂ, ਗੁਰੂ ਰਾਮਦਾਸ ਨਾਲ ਆ, ਕੁਝ ਨਹੀਂ ਹੁੰਦਾ, ਟੈਨਸ਼ਨ ਨਾ ਲੈ।
ਇਹਨਾਂ ਨਹੀਂ ਹੋ ਰਿਹਾ
ਆਪਾਂ ਯਾਰ ਕੁੜੀ ਲੈਣੀ ਇਹਨਾਂ ਤੋਂ,
ਪਿੱਛੇ ਰੱਖ ਗੱਡੀ, ਪਿੱਛੇ ਰੱਖ ਕੇ ਮਾਰ
ਆ, ਦੱਸ ਤੇ ਦੋ।
ਜੱਗੀ, ਵੇਖੀ ਪਿੱਛੇ ਲਾ, ਸੱਟ ਨਾ ਲੱਗ ਜੇ ਕਿਤੇ,
ਲੈਣਗੇ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਗੱਡੀ ਨਾ ਮਾਰ ਨਾ ਕਿਤੇ ਕਦੇ।
ਮੈਂ ਹੁਣ ਨਹੀਂ ਇਹਨਾਂ
ਇਹਦੀ ਤੂੰ ਬੰਦ ਹੋਈ ਨਹੀਂ ਆ
ਗੋਡੀ ਇਹਨਾਂ ਦੀ ਆਪ ਤੇ ਹੋਣੀ ਲੱਭ ਤੋਂ ਡਰਦੇ ਆਪਣੇ ਨਾਲ ਹੋਣ ਕਿਤੇ।
ਯਾਰ। ਹੁਣ ਕੇ ਯਾਰ ਸਾਡੇ ਨਾਲ ਗੱਲ ਹੀ ਕਰ ਲਓ, ਸਾਨੂੰ ਇਹ ਵੀ ਕੋਈ ਲੈ ਕੇ ਜਾਣ ਡਿਆ ਜੇ। ਇਹ ਨੰਬਰ ਨੋਟ ਕਰ ਗੋਰੇ, ਪੀ ਬੀ ਉਨੱਤੀ ਡੀ ਸੈਂਤੀ ਸੈਂਤੀ।
ਸੈਂਤੀ ਸੈਂਤੀ
ਹਾਂ, ਪੀ ਬੀ ਉਨੱਤੀ ਡੀ ਸੈਂਤੀ ਸੈਂਤੀ ਨੰਬਰ ਆ।
ਆ ਮੰਨ ਕੇ ਨਹੀਂ ਆਏ।
ਗੱਡੀ ਨੂੰ ਖਲੋ ਜਾਣੀ ਆ ਤੇ ਰਾਹ 'ਚ ਗੱਡੀ ਤੋਂ
ਧਿਆਨ ਨਾਲ ਗੱਡੀ ਧਿਆਨ।
ਆਹੋ, ਉਹ ਯਾਰ ਕੁੜੀ ਲਈ ਨਾ, ਓਏ ਓਏ ਉਧਰ ਗੱਡੀ ਮਿਲਾ ਹੁਣ ਅੱਗ ਲੱਗ ਜੇ ਇਹਨੂੰ।
ਦਫਾ ਮੈਂ ਤਾਂ ਨਾ ਦਫਾ
ਉਹ ਯਾਰ ਕਿਉਂ ਡਰਦਾ ਯਾਰ, ਕੁੜੀ ਤੇ ਦੀ ਧੀ ਭੈਣ ਆ।
ਉਹ ਲੱਤਾਂ ਨਾ ਟੁੱਟ ਆਪਣੇ ਮਤਲਬ
ਉਹ ਵੀਰ ਬਾਬਾ ਰਤਨ ਦੇਵ ਨਾਲ ਆ, ਹੱਦ ਹੋ ਗਈ ਤੇਰੇ ਵਾਲੀ।
ਜੱਗੀ, ਆਪਣੇ ਤੇ ਉਲਟ ਨਾ ਪਵੇ ਕੋਈ।
ਓਏ ਕੋਈ ਨਹੀਂ, ਮੈਂ ਸੰਸਥਾ ਵੱਲੋਂ ਆ ਯਾਰ, ਆਪਣੇ ਕੋਲ ਲਾਇਸੈਂਸ ਆ,
ਧਿਆਨ ਨਾਲ ਤੂੰ ਆਪਦੀ ਗੱਡੀ
ਤੁਸੀਂ ਡਰਦੇ ਕਿਉਂ ਜੇ?
ਜਾਣਦੇ ਨਾ ਹੌਲੀ ਕੋਈ ਜਾਣ
ਉਹਨੂੰ ਜਾ ਜਾਣਦੇ ਕਿੰਨੀ ਭਜਾ ਲੂ, ਕੋਈ ਨਾ, ਤੂੰ ਹੌਲੀ ਰੱਖ।
ਹੌਲੀ ਜਾਂਦੇ, ਹੌਲੀ ਜਾਂਦੇ, ਹੌਲੀ ਜਾਂਦੇ।
ਤੇ ਮੈਂ ਤਾਂ ਹੌਲੀ ਇੱਕ ਸੌ ਦਸ ਦੀ ਸਪੀਡ ਆ, ਅਰ ਬਾਰੀਆਂ ਖੁੱਲੀਆਂ ਤਾਂ ਤੁਹਾਨੂੰ ਲੱਗਦਾ।
ਉਹਨਾਂ ਆਖਣਾ ਕਿ ਮੁੰਡੇ ਆ ਸਾਡੇ ਮਗਰ ਲੱਗੇ ਆ।
ਲਓ ਯਾਰ ਮੁੰਡੇ ਨਹੀਂ, ਆਪਾਂ ਸੰਸਥਾ ਵੱਲੋਂ ਵੀਰ।
ਉਹਨੇ ਮੂੰਹ ਕਰ ਬਣੀ ਗੱਡੀ ਨਾ ਇਹ ਆ।
ਆਹੋ ਟੋਲ ਪਲਾਜ਼ਾ
ਉਹ ਪਿੱਛੇ ਅੱਗ ਸੁੱਟੀ ਜਾਂਦੀ ਗੱਡੀ।
ਹੌਲੀ ਰੱਖ ਜੱਗੀ, ਦਾ ਮੂੰਹ ਦੀ ਕਰ ਲੈਣੀ ਹੋਰ ਭੈਣ ਚੋਦ,
ਯਾਰ ਕਰ ਲੈਣਗੇ ਤੇ ਕਰ ਲੈਣ, ਕੋਈ ਟੈਨਸ਼ਨ ਨਹੀਂ। ਕਿਉਂ ਤੁਸੀਂ ਡਰਦੇ?
ਆਪਦੀ ਨਾ ਮੌਤ ਕਰਾ ਪੈਣਾ।
ਓਏ ਯਾਰ ਕਰਾ ਬੈਣ ਤੇ ਕਰਾ ਬੈਣ।
ਹੂੰ ਕੀ
ਉਹ ਮੈਨੂੰ ਹੀ ਉਹਨਾਂ ਦੇ ਸੱਟ ਨਾ ਲੱਗ ਜੇ।
ਇਹ ਪਸੰਦ ਨਹੀਂ ਗੋਲਾ ਕੁੜੀ ਜੇ ਅਗਲਾ।
ਸੰਦ ਯਾਰ ਗੁਰੂ ਰਾਮਦਾਸ ਨਾਲ ਆ, ਆਪ ਸਹੀ ਹੋਆ ਤੇ ਸੱਚੇ ਦਾ ਸੱਚਾ ਟੋ। ਉਹ ਤੇ ਡਰ ਗਏ ਆ।
ਇਹ ਆਪਦੀ ਹੁੰਦੀ ਉਹਨਾਂ ਤਾਂ ਵੀ ਡੱਕ ਲੈਣਾ ਸੀ ਨਾ।
ਆਹੋ, ਇਹਨਾਂ ਨੇ ਵੀਰ ਜੀ ਦੱਸੋ ਕੌਣ ਆ, ਆਪਾਂ ਲਾਈਟ ਜਗਾਈ ਆ
ਹੈਲੋ ਹੈਲੋ
ਯਾਰ। ਇਹ
ਹੈਲੋ,
ਉਹ ਸੌ ਨੰਬਰ ਤੇ ਫੋਨ ਲਾ ਯਾਰ ਬ੍ਰਦਰ, ਸੌ ਨੰਬਰ ਤੇ ਫੋਨ ਲਾਇਓ ਕੋਈ ਨਾ।
ਉਹ ਅੱਗੇ ਤੇ ਫੋਨ ਲਗਾ ਲਗਾ ਟਕਾ ਲਗੇ।
ਆਹੋ ਸੌ ਨੰਬਰ ਤੇ ਫੋਨ ਲਾਇਓ।
ਉਹ ਸੌ ਨੰਬਰ ਤੇ ਫੋਨ ਲਾ ਪੱਟੀ।
ਇੱਕ ਮਿੰਟ ਖਲੋ।
ਆਹੋ
ਹੈ ਕਿੱਥੇ ਕਿੱਥੇ
ਉਹਨੇ ਜੱਗੀ ਤੂੰ ਧਿਆਨ ਨਾਲ ਰੱਖੀ, ਗੱਡੀਆਂ ਪਾਉਂਦੇ ਹੁੰਦੀ ਆ, ਮੋੜ ਮਾੜ ਵੇਖ ਕੇ ਮੜੇ।
ਅੱਛਾ ਦੇ ਨੇ ਤੇ ਲਾਗੋਂ ਲੰਘ ਆ ਯਾਰ, ਕੁੜੀ ਅਪਸੈਟ ਹੋ ਗਈ ਤੇ ਵੇਖ ਲਗਾ ਕੇ ਨਾ ਕੋਈ ਮੁੰਡਾ ਉਹ ਜਾਣਦਾ ਹੀ ਮਗਰ ਲੱਗੇ ਹੋਏ। ਕੁੜੀ ਤਾਂ ਠੀਕ ਨਹੀਂ ਪਾਗਲ ਆ ਕੁੜੀ, ਲਗਾ ਕੇ ਬੰਦੇ ਲੈ ਗਏ ਆ।
ਆਈ ਹੁਣ ਰਾਣਾ ਆ ਕੁੜੀ ਕਿੱਦਾਂ ਦੀ ਹੁੰਦੀ ਆ, ਕੁੜੀ ਸੋਹਣੀ ਗੁਰੂਆ,
ਭਰਾਣੇ ਵਾਲਾ ਬਾਬਾ
ਆਹੋ ਤਾਂ ਤੋਂ ਨਾ ਭਾਈ ਵਿੱਚ
ਪਤਲੀ ਹੌਲੀ ਜਵਾਕੜੀ ਜੀ ਆ। ਹਾਂ, ਜਵਾਕੜੀ।
ਮਗਰ ਬੰਦਾ ਭਾਰਾ ਤੇ ਅੱਗੇ ਮੁੰਡਾ ਆ ਚਲਾਉਂਦਾ।
ਬਾਹਰ ਕਰਾਉਣਾ ਇੱਕ।
ਗੱਡੀ ਅਹ ਭ- ਗੱਡੀ ਭਜਾਈ ਬੜੀ ਉਹਨਾਂ, ਮੈਂ ਹੁਣੇ ਉਹਨਾਂ ਮਿਲਾਵਾਂ।
ਕੀ ਅੱਗੇ ਲਾਈ ਪਈ ਗੱਡੀ ਨੂੰ ਨਾਲ।
ਹੈਂ, ਗੱਡੀ ਮੈਂ ਨਾ ਮਾਰਨਾ ਪੈਣ ਕਿਤੇ ਹਲਫਲੇ।
ਗੱਡੀ ਨੂੰ ਤਾਂ ਅੱਗ ਹੀ ਲਾਈ ਪਈ ਉਹਨਾਂ ਨੇ।
ਬੰਦਾ ਬੜਾ ਐਕਸਪਰਟ ਗੱਡੀ ਵਾਲਾ ਵੀ ਉਹ।
ਆਵੇ ਹਾਂ, ਆਪਣੇ ਤੇ ਸਾਈਡਾਂ ਮਾਰਨ ਲੱਗ ਪਏ ਸੀ ਇਹ।
ਹਾਂ ਹਾਂ, ਕੋਈ ਨੀ ਕੋਈ ਨੀ, ਧਿਆਨ ਨਾਲ ਯਾਰ ਕਰਨਾ।
ਉਹ ਤੇ ਉਹ ਤਾਂ ਭੱਜਦੀ ਨਹੀਂ ਗੱਡੀ, ਆਪਣੇ ਤੋਂ ਨਹੀਂ ਭੱਜਣੀ ਇਹ।
ਇਹ ਆਪਣੇ ਤਾਂ ਭੱਜਣੀ ਨੀ ਗੱਡੀ ਦੂਰ, ਆਪਣੇ ਤੋਂ ਕਿੱਥੋਂ ਲੁਕ ਜੂ ਗੱਡੀ ਇਹ? ਧਿਆਨ ਨਾਲ ਰੋਕਣੀ ਇੱਥੇ ਇਹਨਾਂ ਨੇ।
ਹੈਲੋ
ਕਰਤੋਵਾਲ ਦੇ ਬੰਦੇ ਪੰਜਾਬ ਦਾ ਲੈ, ਇਹ ਬੰਦੇ ਕਰਤੋਵਾਲ ਦੇ ਆ ਤੇ
ਹੈਲੋ,
ਕੋਈ ਗੱਲ ਨਹੀਂ ਯਾਰ, ਕਿੱਥੋਂ ਵਾਲੀ ਚੱਲ ਚੱਲਾਂਗੇ ਆਪਾਂ।
ਮਗਰ ਲੱਗੀ ਜੇ
ਇਹ ਦੱਸੋ ਕਿੱਥੇ ਆ?
ਉੱਥੇ ਕਿੱਦਾਂ ਮਾਰਾ
ਭ- ਭੱਜੋ ਇਹਨਾਂ ਕਿੱਥੇ ਆ?
ਚੱਲ ਰੋਕ ਰੋਕ ਇੱਥੇ।
ਭੱਜੋ ਭੱਜੋ ਕਿੱਥੇ ਆ?
ਹਾਂ,
ਰੋਕੋ ਕਿੱਥੇ ਆ?
ਲੋਇਆ ਖਲੋਇਆ
ਉਹਨਾਂ ਕੋਲ ਜੇਰਨਾ,
ਭੱਜ ਗਏ ਆ, ਭੱਜ ਗਏ। ਕੀ ਗੱਲ ਉਹਨਾਂ ਕੇ ਪੁੱਛੋ
ਉਹਨਾਂ ਕੋਲ ਜੇਰਨਾ।
ਯਾਰ, ਤੁਸੀਂ ਭੱਜ ਜਾਣਾ ਸੀ ਯਾਰ।
ਉਹਨਾਂ ਅੱਗੇ ਕੱਢ ਲਈ।
ਹਾਂ,
ਉਹ ਭਰਾਵਾ ਗਾੜੀ ਬਾਲਣ ਸੀ, ਪੁਲਿਸ ਸੀ ਗਾੜੀ, ਤਾਂ ਕਰਕੇ ਉਹਨਾਂ ਨੇ।
ਸਾਡੇ ਕੋਲ ਵਰਦਾ
ਯਾਨੀ ਕਿ ਇੱਥੇ ਆ ਲਾਗੇ ਆਪਣੇ ਲਾਗੇ ਇੱਥੇ।
ਅਸੀਂ ਚਾਰ ਤਾਂ ਜਾਂਦੇ ਆ।
ਆਪਣੇ ਇਲਾਕੇ ਦੇ ਹੀ ਆ।
ਕੀ ਬਣਿਆ ਨਹੀਂ ਬਾਬਾ ਉਹਦੇ ਨਾਲ
ਉਹ ਯਾਰ ਤੁਸੀਂ ਨਾ ਉੱਤਰ ਕੇ ਯਾਰ ਫ- ਭੱਜ ਕੇ ਜਾਣ ਦੀ ਕੋਸ਼ਿਸ਼ ਕਰਨੀ, ਤੁਸੀਂ ਡਰਦੇ ਜੇ ਕਿ।
ਹਾਂ, ਇਹ ਸਾਬਾ ਕਾਇਮ ਰਹਿਣਾ ਹੀ ਬੜਾ।
ਉਹ ਯਾਰ ਰਾਮ ਦਾ ਗੁਰਾਮ ਦਾ ਨਾਲ ਕੁਝ ਨਹੀਂ ਹੁੰਦਾ, ਮੈਂ ਰੋਜ਼ ਦਾ ਕੰਮ ਮੇਰਾ, ਠੀਕ ਹੈ ਨਾ?
ਨਹੀਂ ਨਹੀਂ, ਕੋਈ ਨਹੀਂ, ਕੋਈ ਨਹੀਂ ਹੁੰਦਾ ਕੀ ਆਪਾਂ ਨੂੰ ਉਹਦੇ ਵਾਸਤੇ ਡਰਾਈਵਿੰਗ ਹਿਸਾਬ ਨਾਲ ਕਰੇ, ਕੋਈ ਦੂਰ ਨਹੀਂ ਜਾਂਦੇ ਹੋਣੇ।
ਆਪ ਸਹੀ ਹੋਆ, ਸੱਚੇ ਦਾ ਸੱਚਾ ਢੋਆ।
ਆ ਲਾਈਟਾਂ ਨਹੀਂ ਬੰਦ ਹੁੰਦੀਆਂ ਵਿੱਚ ਦੀਆਂ।
ਲਾਈਟਾਂ ਤੇ ਮੈਂ ਆਪ ਜਗਾਈਆਂ ਵਾ।
ਆ ਜਾ।
ਆ ਪੱਤਾ ਹੀ ਗਾੜੀ ਕੀ ਆ ਵਾ।
ਕਿਰਤੋਂ ਹਲਦੇ ਆ, ਕਿਰਤੋਂ ਹਲਦੇ ਆ,
ਬੰਦੇ ਕਰਤੋਵਾਲ ਦੇ।
ਆਹ ਲਿਖਾ।
ਕਿਰਤੋਂ ਹਲਦੇ। ਗੱਜੀ ਡੱਕ ਲਾ।
ਉਹ ਯਾਰ ਕੁਝ ਨਹੀਂ ਹੁੰਦਾ, ਡੱਕਦਾ ਯਾਰ।
ਆਵੇ ਆਵੇ ਕਿਰਤੋਂ।
ਉਹ ਵੇ ਬੂਹਾ ਬਾਰੀ ਖੋਲਣੀ ਉਹਨਾਂ ਨੇ।
ਰੋਕ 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 ਲਾ, ਰੋਕ ਲਾ।
ਆਵੇ ਭੈਣ ਹੋਈ ਆ।
ਉਹ ਭੈਣ ਹੋਈ ਆ ਯਾਰ, ਕੋਈ ਨਹੀਂ ਕੋਈ ਨਹੀਂ।
ਐ ਆਜਾ ਬਾਹਰ, ਆਜਾ ਬਾਹਰ। ਖੜ ਖੜ ਸਾਲਾ ਦੀ ਦੇ, ਖੜ ਇੱਧਰ। ਓ ਖੜ ਕੁੱਤੀ ਰੇ ਸਾਲਾ ਕੇ।